ਜਿਹੜਾ ਡਰੇਨ ਤੁਸੀਂ ਦੇਖ ਰਹੇ ਹੋ, ਇਹ ਡਰੇਨ ਹੈਗਾ ਚੰਦਭਾਨ ਵਾਲਾ। ਕੱਲ੍ਹ ਤੁਹਾਨੂੰ ਦਿਖਾਇਆ ਸੀ ਅਸੀਂ ਚੰਦਭਾਨ ਤੋਂ ਡਰੇਨ ਦੇ ਹਾਲਾਤ ਕੀ ਹੈ, ਪਰ ਅੱਜ ਤੁਹਾਨੂੰ ਦਿਖਾਨਾ ਮੈਂ ਇਹ ਬਠਿੰਡਾ ਏਰੀਏ 'ਚ ਜਦੋਂ ਐਂਟਰ ਹੁੰਦਾ, ਦਾਨ ਸਿੰਘ ਵਾਲਾ ਪਿੰਡ ਹੈ, ਤਾਂ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਜਿਹੜਾ ਡਰੇਨ ਲੰਘਦਾ ਹੈ ਤਾਂ ਉਹਦੇ ਵਿੱਚ ਵੀ ਉਹੀ ਹਾਲਾਤ ਹੋ ਗਏ ਆ ਜੋ ਚੰਦਭਾਨ ਏਰੀਏ ਸੀਗੇ। ਸਾਰੀ ਕੇਲੀ ਜਿਹੜੀ ਹੈ ਇੱਥੇ ਭਰ ਚੁੱਕੀ ਹੈ ਤੇ ਪਿੰਡ ਦੇ ਲੋਕਾਂ ਨੇ ਆਪਣੇ ਲੈਵਲ ਦੇ ਉੱਤੇ ਬੰਨ੍ਹ ਲਾਇਆ ਤਾਂ ਕਿ ਇਹ ਟੁੱਟ ਨਾ ਜਾਵੇ। ਤਾਂ ਜਿਹੜਾ ਪਾਣੀ ਹੈਗਾ, ਤੁਸੀਂ ਦੇਖੋ, ਸਾਈਡ ਤੋਂ ਪਾਣੀ ਨਿਕਲ ਰਿਹਾ ਕਿਉਂਕਿ ਵਿੱਚੋਂ ਬਲੌਕ ਹੋ ਚੁੱਕਿਆ। ਇੱਕ ਇਸ ਕਿਨਾਰੇ 'ਚੋਂ ਪਾਣੀ ਨਿਕਲ ਰਿਹਾ ਤੇ ਆਹ ਸਾਰਾ ਏਰੀਆ ਜਿਹੜਾ ਹੈ ਇਹ ਬਲੌਕ ਹੋ ਚੁੱਕਿਆ ਕੇਲੀਆਂ ਦੇ ਨਾਲ, ਆਹ ਭਰ ਚੁੱਕਿਆ। ਤੇ ਇੱਕ ਹਿੱਸਾ ਜਿਹੜਾ ਹੈਗਾ ਪਾਣੀ ਦਾ, ਇਹ ਇਸ ਹਿੱਸੇ 'ਚੋਂ ਜਾ ਰਿਹਾ, ਯਾਨੀ ਕਿਨਾਰਿਆਂ 'ਚੋਂ ਪਾਣੀ ਨਿਕਲ ਰਿਹਾ, ਸੈਂਟਰ ਸਾਰਾ ਬਲੌਕ ਹੋ ਗਿਆ ਤੇ ਬਹੁਤ ਵੱਡੀ ਪਰੇਸ਼ਾਨੀ ਹੈ। ਰਾਤ ਨੂੰ ਪਿੰਡਾਂ ਵਾਲਿਆਂ ਨੂੰ ਇੱਥੇ ਜਾ ਕੇ ਪਹਿਰਾ ਦੇਣਾ ਪੈਂਦਾ ਹੈ, ਦਿਨੇ ਵੀ ਤਿੰਨ ਤਿੰਨ ਵਾਰ ਗੇੜੇ ਲਾਣੇ ਪੈਂਦੇ ਆ। ਤਾਂ ਬੰਨ੍ਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਬੰਨ੍ਹ ਵੀ ਇਹਨਾਂ ਨੇ ਆਪਣੇ ਮਿੱਟੀ ਪਾ ਕੇ ਆਪਣੀ ਮਿਹਨਤ ਨਾਲ ਪੱਕਾ ਕੀਤਾ ਹੈ। ਤਾਂ ਲਗਾਤਾਰ ਜਿਹੜਾ ਪੰਜਾਬ 'ਚ ਹੜ੍ਹ ਆਏ ਹੋਏ ਆ ਤਾਂ ਉਹਨਾਂ ਦਾ ਖਤਰਾ ਬਾਕੀ ਪਿੰਡਾਂ 'ਚ ਵੀ ਬਣਿਆ ਹੋਇਆ। ਤੇ ਬਠਿੰਡਾ ਦੇ ਦਾਨ ਸਿੰਘ ਵਾਲਾ ਪਿੰਡ 'ਚ ਤੁਹਾਨੂੰ ਦਿਖਾ ਰਿਹਾ, ਜਿਹੜਾ ਚੰਦਭਾਨ ਦਾ ਡਰੇਨ ਹੈ, ਉਹ ਅੱਗੇ ਹੁਣ ਇੱਥੇ ਭਰਨਾ ਸ਼ੁਰੂ ਹੋ ਗਿਆ ਹੈ। ਸਾਰੀ ਗੰਦਗੀ ਇਹਦੇ 'ਚ ਭਰ ਚੁੱਕੀ ਹੈ।